Salman Khan firing ਮਾਮਲੇ ਦੇ ਮੁਲਜ਼ਮ ਨੇ ਪੁਲਿਸ ਕਸਟਡੀ ਦੇ ਵਿੱਚ ਕੀਤੀ ਖੁਦਕੁਸ਼ੀ। ਅਨੁਜ ਥਾਪਨ ਨੇ ਵਿਛਾਉਣ ਦੇ ਲਈ ਦਿੱਤੀ ਚਾਦਰ ਦੇ ਨਾਲ ਹੀ ਲਿਆ ਫਾਹਾ, ਹਥਿਆਰ ਮੁਹੱਈਆ ਕਰਵਾਉਣ ਦੇ ਸੀ ਇਲਜ਼ਾਮ। ਨਿਕਲ ਚੁੱਕਿਆ News18 Punjab ਦਾ ਕਾਫਲਾ। ਨਵਾਂ ਸ਼ੋਅ ਟਰੈਕਟਰ ਤੇ ਚੋਣ ਗੇੜੀ ਹੋਇਆ ਲਾਂਚ। ਪੰਜਾਬ ਦੀ ਪਹਿਚਾਣ ਟਰੈਕਟਰ ਦੇ ਜ਼ਰੀਏ, ਦੇਖਾਂਗੇ ਸੂਬੇ ਦੀ ਸਿਆਸੀ ਨਬਜ਼। ਬੀਜੇਪੀ ਆਗੂ Bony Ajnala ਦਾ ਵਿਵਾਦਿਤ ਬਿਆਨ। ਇੱਕ ਪ੍ਰੋਗਰਾਮ ਦੇ ਵਿੱਚ ਬੋਲੇ, 2024 ਦੇ ਵਿੱਚ ਵੱਡਾ ਭਰਾ ਪ੍ਰਭੂ ਯਸੂ ਮਸੀਹ ਅਤੇ ਸਭ ਤੋਂ ਛੋਟਾ ਬੱਚਾ ਹੈ ਸਿੱਖ ਧਰਮ। ਵਿਵਾਦ ਵਧਣ ਤੇ Bony Ajnala ਨੇ ਮੰਗੀ ਮਾਫੀ। ਕਾਂਗਰਸ ਤੋਂ ਅਸਤੀਫਾ ਦੇਣ ਵਾਲੇ ਦਲਵੀਰ ਗੋਲਡੀ ਆਪ ਦੇ ਵਿੱਚ ਸ਼ਾਮਲ। ਬੋਲੇ, ਮੈਂ ਕਾਂਗਰਸ ਨੂੰ ਨਹੀਂ ਸਗੋਂ ਮੈਨੂੰ ਕਾਂਗਰਸ ਨੇ ਛੱਡਿਆ। ਅਸੀਂ ਮਿਹਨਤ ਕਰਦੇ ਰਹੇ, ਟਿਕਟ ਕਿਸੇ ਹੋਰ ਨੂੰ ਦੇ ਦਿੱਤੀ। ਸੀਐਮ ਭਗਵੰਤ ਮਾਨ ਦਾ ਸੁਖਪਾਲ ਖਹਿਰਾ ਤੇ ਤੰਜ। ਬੋਲੇ, ਬੀਜੇਪੀ ਹੋ ਸਕਦੀ ਹੈ ਖਹਿਰਾ ਦੀ ਅਗਲੀ ਪਾਰਟੀ, ਉਹਨਾਂ ਦੀ ਹੀ ਬੋਲ ਰਹੇ ਨੇ ਬੋਲੀ। ਸੁਖਪਾਲ ਸਿੰਘ ਖਹਿਰਾ ਨੇ ਦਲਵੀਰ ਗੋਲਡੀ ਨੂੰ ਕਿਹਾ ਵਿਸ਼ਵਾਸਘਾਤੀ। ਬੋਲੇ, ਆਪਣੇ ਘਰ ਬੁਲਾ ਕੇ ਸ਼ੁਰੂ ਕਰਾਈ ਸੀ ਮੇਰੀ ਕੈਂਪੇਨ, ਹੁਣ ਬਦਲ ਗਏ ਪਾਲਾ। ਤਾਂ ਗੋਲਡੀ ਦਾ ਪਲਟਵਾਰ, ਮੇਰੇ ਤੇ ਸਵਾਲ ਚੁੱਕਣ ਵਾਲਿਆਂ ਨੂੰ ਪਿੜ ਦੇ ਵਿੱਚ ਟੱਕਰਾਂਗਾ। ਆਪ ਦੇ ਵਿੱਚ ਸ਼ਾਮਲ ਹੋਏ ਦਲਵੀਰ ਗੋਲਡੀ ਤੇ ਰਾਜਾ ਵੜਿੰਗ ਦਾ ਪਹਿਲਾ ਬਿਆਨ। ਬੋਲੇ, ਗੋਲਡੀ ਨੇ ਕੀਤੀ ਸਿਆਸੀ ਖੁਦਕੁਸ਼ੀ, ਕਾਂਗਰਸ ਨੇ ਗੈਰ ਸਿਆਸੀ ਬੈਕਗ੍ਰਾਉਂਡ ਦੇ ਬਾਵਜੂਦ ਲੜਾਈ ਸੀ ਚੋਣ। ਕਾਂਗਰਸ ਛੱਡ ਕੇ ਗਏ ਦਲਵੀਰ ਗੋਲਡੀ ਅਤੇ ਰਵਨੀਤ ਬਿੱਟੂ ਉੱਤੇ ਭੜਕੇ ਪ੍ਰਤਾਪ ਸਿੰਘ ਬਾਜਵਾ। ਬੋਲੇ, ਪਾਰਟੀ ਦੇ ਵਿੱਚ ਘਟ ਰਹੀ ਹੈ ਖੱਚਰਾਂ ਦੀ ਗਿਣਤੀ, ਸੌਦੇਬਾਜ਼ੀ ਕਰਨ ਵਾਲੇ ਗਏ ਕਾਂਗਰਸ ਤੋਂ ਬਾਹਰ। ਸੁਖਬੀਰ ਸਿੰਘ ਬਾਦਲ ਦਾ ਵੱਡਾ ਬਿਆਨ, ਕਿਹਾ ਚੋਣਾਂ ਜਿੱਤ ਕੇ ਬੀਜੇਪੀ ਨਾਲ ਬਿਲਕੁਲ ਨਹੀਂ ਕਰਾਂਗੇ ਸਮਝੌਤਾ। ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਹੀ ਬਣੇਗਾ ਲੋਕਾਂ ਦੀ ਪਹਿਲੀ ਪਸੰਦ। ਪਟਿਆਲਾ ਤੋਂ ਬੀਜੇਪੀ ਲੀਡਰ ਸੁਰਜੀਤ ਸਿੰਘ ਗੜੀ ਨੂੰ ਅਕਾਲੀ ਦਲ ਦੇ ਵਿੱਚ, ਸੁਰਜੀਤ ਸਿੰਘ ਗੜੀ ਅਕਾਲੀ ਦਲ ਦੇ ਵਿੱਚ ਹੋਏ ਸ਼ਾਮਿਲ।
लक्ष्य को लेकर के चलिए कि अब की बार 400 का पार, उस नारे को सिद्ध करने में हम सब लोग सफल होंगे। और जब मैं पंजाब की धरती पर आकर के देखता हूं कि यहाँ जिस तरह से आज भी तमाम कठिन परिस्थितियों में भी भारतीय जनता पार्टी के परिवार में निरंतर जिस तरह से वृद्धि हो रही है, ये निश्चित ही इस बात की परिचायक है, द्योतक है कि भारतीय जनता पार्टी अब की बार पंजाब में भी एक बहुत बड़े अंतर के साथ में कई सीटों को जीतने में कामयाब होगी। आप सबका बहुत सारा धन्यवाद।
ਤੇ ਸ਼੍ਰੀ ਨਰਿੰਦਰ ਰੈਨਾ ਜੀ ਸਾਡੇ ਨੈਸ਼ਨਲ ਸੈਕਟਰੀ ਨੇ। ਨਹੀਂ, ਸ਼ੁਰੂ ਚ ਇੰਟਰੋਡਕਸ਼ਨ ਲੈ ਕੇ ਸਿੱਧਾ ਆਉਣਾ।
जिस तरीके से आपने राजस्थान में बड़ी लीड से जीत हासिल
ਜਾਖੜ ਸਾਹਿਬ।
पंजाब में क्या स्ट्रेटजी रहेगी, आप किस तरीके से पंजाब के कैंडिडेट्स को डील करेंगे?
देखिए, मुझे लगता है किसी भी चुनाव की स्ट्रेटेजी को मीडिया के साथ में तो साझा नहीं किया जा सकता, लेकिन इस विश्वास के साथ में कि हम भारत को विकसित बनाएंगे जब पूरा देश साथ खड़ा हुआ है और विकास ही नरेंद्र मोदी जी के नेतृत्व में 2014 के बाद में एकमात्र मुद्दा बचा है, चाहे वो गरीब व्यक्ति का विकास हो, उसके जीवन स्तर में सुधार के लिए विकास हो, देश के इंफ्रास्ट्रक्चर का विकास हो और फ्यूचर रेडी इंफ्रास्ट्रक्चर के साथ में भारत का विकास हो। इस विकास के मुद्दे पर हम सब चुनाव के मैदान पर हैं और निश्चित ही इस विकास के मुद्दे पर विकसित भारत के संकल्प को सिद्ध करने में हम सब लोग सफल होंगे।
ਜਾਖੜ ਸਾਹਿਬ, ਇੱਕ ਸਵਾਲ ਹੈ ਕਿ ਐਸਕੇਐਮ ਨੇ ਕੱਲ ਕਿਹਾ ਜੀ 1 ਲੱਖ ਪੋਸਟਰ ਪਿੰਡਾਂ 'ਚ ਭੇਜਾਂਗੇ, 11 ਸਵਾਲ ਪੁੱਛਾਂਗੇ, ਬੀਜੇਪੀ ਦਾ ਵਿਰੋਧ ਕਰਾਂਗੇ, ਕੋਈ ਵੱਡੇ ਲੀਡਰ ਦੀ ਰੈਲੀ ਹੋਏਗੀ, ਚਾਹੇ ਅਮਿਤ ਸ਼ਾਹ ਹੋਣ, ਪੀਐਮ ਹੋਣ, ਸ਼ਾਂਤੀਪੂਰਨ ਪ੍ਰੋਟੈਸਟ ਕੀਤਾ ਜਾਏਗਾ। ਤੇ ਸਵਾਲ ਇਹ ਵੀ ਹੈ ਕਿ ਬੀਜੇਪੀ ਕਿਉਂ ਤਾਂ ਉਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਤੋਂ ਵੀ ਸਵਾਲ ਪੁੱਛਾਂਗੇ।
ਮੈਂ ਬਾਰੀ-ਬਾਰੀ ਆ ਬੇਨਤੀ ਕਰ ਚੁੱਕਿਆ, ਸ਼ਾਂਤੀਪੂਰਵਕ is the catch word. ਸ਼ਾਂਤੀਪੂਰਵਕ ਤਰੀਕੇ ਨਾਲ ਕਰਨ, ਕੋਈ ਕਿਸੇ ਨੂੰ ਇਤਰਾਜ਼ ਨਹੀਂ। ਕਿਸਾਨਾਂ ਦੀ ਸਮੱਸਿਆਵਾਂ ਹੈਗੀਆਂ, ਕੱਲੇ ਪੰਜਾਬ 'ਚ ਨਹੀਂ, ਕੱਲੇ ਹਿੰਦੁਸਤਾਨ 'ਚ ਨਹੀਂ, ਸਾਰੀ ਦੁਨੀਆ 'ਚ। ਮੈਂ ਬਾਰ-ਬਾਰ ਦੁਹਰਾ ਰਿਹਾ ਇਸ ਮਸਲੇ ਨੂੰ, ਕਿਸੇ ਤੋਂ ਓਹਲੇ ਨਹੀਂ। ਉਹ ਆਪਣਾ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਤੇ ਮੈਂ ਸਮਝਦਾ ਵੀ ਉਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ। ਪਰ ਇੱਕ ਗੱਲ ਉਹ ਵੀ ਸਮਝਦੇ ਆ, ਮੈਂ ਸਮਝਦਾ ਤੇ ਸਾਰੇ ਪੰਜਾਬ ਦੇ ਲੋਕ, ਹਰੇਕ ਪਾਰਟੀ ਇਸ ਗੱਲ ਤੋਂ ਸਹਿਮਤ ਹੋਊਗੀ, ਇਹਨਾਂ ਮਸਲਿਆਂ ਦਾ ਹੱਲ ਗੱਲਬਾਤ ਨਾਲ ਨਿਕਲੂਗਾ। ਉਸ ਗੱਲਬਾਤ ਵਾਸਤੇ ਪਹਿਲਾਂ ਵੀ ਬੀਜੇਪੀ ਸਰਕਾਰ ਦੇ ਦਰਵਾਜ਼ੇ ਖੁੱਲੇ ਸੀ, ਅੱਜ ਵੀ ਖੁੱਲੇ। ਅਸੀਂ ਆਪਣੇ ਤੌਰ ਤੇ ਪੰਜਾਬ ਦੀ ਯੂਨਿਟ ਦੇ ਤਰਫ ਤੋਂ ਤੇ ਬਤੌਰ ਇੱਕ ਕਿਸਾਨ ਹੋਣ ਦੇ ਨਾਤੇ ਸਾਡੇ ਪੂਰਾ ਪ੍ਰਯਾਸ ਰਹੂਗਾ ਵੀ ਇਹ ਜਿਹੜੀ ਪੰਜਾਬ ਦੀ ਮੁੱਢਲੀਆਂ ਸਮੱਸਿਆਵਾਂ ਹੈਗੀਆਂ ਕਿਸਾਨੀ ਦੀਆਂ, ਉਹਨਾਂ ਨੂੰ ਪਹਿਲਾਂ ਤਾਂ ਚਿੰਨ੍ਹਿਤ ਕਰੀਏ, ਫਿਰ ਉਹਨਾਂ ਨੂੰ ਐਡਰੈਸ ਕਰੀਏ, ਕਿਸ ਤਰ੍ਹਾਂ ਉਹਨਾਂ ਦਾ ਮਸਲਾ ਹੱਲ ਕੀਤਾ ਜਾ ਸਕਦਾ ਸਰ।
गजेंद्र जी, नेशनल में जो आपने नारा दिया 400 पार का, पंजाब में कितनी सीटें जीतने का आप दावा कर रहे हैं 13 में?
ਸਰ, ਮੁੱਖ ਮੰਤਰੀ ਕਹਿੰਦੇ ਨੇ ਵੀ ਬਾਤਚੀਤ ਕੀ ਬਾਤ ਗੱਲ ਕਰ ਰਹੇ ਹੋ।
अभी तो 13 जीते हैं।
13 जीत।
इसके अलावा गजेंद्र जी, मैं ऐड ऑन करूंगा, आप नेशनल जनरल सेक्रेटरी भी रहे हैं किसान मोर्चे के, उस वक्त के लेके अभी जिस तरीके से किसान डील कर रहे हैं बीजेपी के कैंडिडेट्स के साथ, किसी तरह की बात करेंगे आप उनसे, उनके कोई लीडर से बात करेंगे कि आप बैठकर सॉर्ट आउट करें, या फिर ऐसे ही प्रदर्शन चलता रहेगा, आप कैंडिडेट्स को रास्ते में रोक के सवाल पूछेंगे, जो ब्लैक फ्लैग दिखाएंगे?
देखिए, जैसा अभी माननीय प्रधान जी ने कहा है, भारतीय जनता पार्टी बातचीत के लिए हमेशा तैयार थी, तैयार है और तैयार रहेगी। किसानों का सम्मान करते हुए, किसानों की भावना का सम्मान करते हुए माननीय नरेंद्र मोदी जी ने हमेशा ही हर स्तर पर बातचीत का स्वागत किया और बातचीत करके ही इस समस्या।
ਸੋ ਅਖਾੜਾ ਪੰਜਾਬ ਦੇ ਵਿੱਚ 24 ਦਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਗੱਲ ਬੀਜੇਪੀ ਦੀ ਕੀਤੀ ਜਾਵੇ ਤਾਂ ਬੀਜੇਪੀ ਤੋਂ ਦਰਅਸਲ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬੀਜੇਪੀ ਆਗੂ Bony Ajnala ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਵਿਵਾਦਿਤ ਬਿਆਨ ਦਿੱਤਾ। 2024 ਦੇ ਵਿੱਚ ਸਭ ਤੋਂ ਵੱਡਾ ਧਰਮ ਮਸੀਹ ਭਾਈਚਾਰੇ ਦਾ ਹੈ। ਵੱਡਾ ਭਰਾ ਪ੍ਰਭੂ ਯਸੂ ਮਸੀਹ, ਸਭ ਤੋਂ ਛੋਟਾ ਬੱਚਾ ਸਿੱਖ ਧਰਮ, ਇਹ Bony Ajnala ਕਹਿ ਰਹੇ ਨੇ। ਬਿਆਨ ਵਾਇਰਲ ਹੋਣ ਤੋਂ ਬਾਅਦ Bony Ajnala ਨੇ ਹਾਲਾਂਕਿ ਮਾਫੀ ਵੀ ਮੰਗ ਲਈ ਹੈ। ਉਹਨਾਂ ਨੇ ਕਿਹਾ ਕਿ ਠੇਸ ਪਹੁੰਚੀ ਤਾਂ ਮਾਫੀ ਮੰਗਦਾ ਹਾਂ, ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਹਨਾਂ ਨੇ ਸਫਾਈ ਦੇ ਵਿੱਚ ਵੀ ਕਿਹਾ। ਨਾਲ ਹੀ Bony Ajnala ਨੇ ਕਿਹਾ ਕਿ ਮੇਰੀ ਕੋਈ ਵੀ ਗਲਤ ਭਾਵਨਾ ਨਹੀਂ ਸੀ, ਮੇਰੇ ਬਿਆਨ ਦੇ ਨਾਲ ਛੇੜਛਾੜ ਕੀਤੀ ਗਈ ਹੈ। ਸਿੱਖ ਧਰਮ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ। ਹੁਣ ਜੋ Bony Ajnala ਇਸ ਵਿਵਾਦਿਤ ਬਿਆਨ ਤੋਂ ਬਾਅਦ ਕਹਿ ਰਹੇ ਨੇ, ਉਹਨਾਂ ਨੇ ਕਿਹਾ ਕਿ ਮੈਂ ਹਰ ਧਰਮ ਦਾ ਸਤਿਕਾਰ ਕਰਦਾ ਹਾਂ। ਤੁਹਾਨੂੰ ਦੱਸ ਦੇ ਕਿ Bony Ajnala ਪੰਜਾਬ ਬੀਜੇਪੀ ਦੇ ਓਬੀਸੀ ਮੋਰਚੇ ਦੇ ਪ੍ਰਧਾਨ ਨੇ। ਪਹਿਲਾਂ ਉਹਨਾਂ ਨੇ ਵਿਵਾਦਿਤ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ।
ਉਹ ਸਿੱਖ ਧਰਮ, ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ।
ਸਾਧ ਸੰਗਤ ਜੀ, ਕੱਲ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਣਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ। ਸਾਧ ਸੰਗਤ ਜੀਓ, ਮੈਨੂੰ ਭਰੋਸਾ ਹੈ ਕਿ ਤੁਸੀਂ ਬਖਸ਼ਣਹਾਰ ਹੋ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਖ ਕਰਾਂਗੇ 24 ਦੇ ਚੈਂਪੀਅਨ ਦੇ ਨਾਲ ਜੁੜੀ ਹੋਈ ਅਗਲੀ ਵੱਡੀ ਖਬਰ ਦਾ। ਦਲਵੀਰ ਗੋਲਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੀਐਮ ਮਾਨ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਝਾੜੂ ਫੜਿਆ। ਸਾਡੀ ਪਾਰਟੀ ਦੇ ਵਿੱਚ ਕੋਈ ਵੀ ਬੌਸ ਕਲਚਰ ਨਹੀਂ ਹੈ। ਇਸ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਬੌਸ ਕਲਚਰ ਨਹੀਂ ਹੈ। ਅਸੀਂ ਛੋਟੇ ਵੱਡੇ ਭਰਾ ਹਾਂ, ਅਸੀਂ ਖਿਲਾਫ ਲੜੇ ਹਾਂ, ਪਰ ਸਾਡੀ ਨਿੱਜੀ ਲੜਾਈ ਨਹੀਂ ਹੈ। ਮੁੱਖ ਮੰਤਰੀ ਮਾਨ ਦੇ ਲਈ ਵੀ ਕਿਹਾ ਗਿਆ ਅਸੀਂ ਜ਼ਰੂਰ ਇੱਕ ਦੂਜੇ ਦੇ ਖਿਲਾਫ ਲੜੇ ਹਾਂ, ਪਰ ਸਾਡੀ ਨਿੱਜੀ ਲੜਾਈ ਨਹੀਂ ਹੈ। ਜੋ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ ਹੈ ਮੈਂ ਮੌਕਾ ਦੇਵਾਂਗਾ, ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ। ਉੱਥੇ ਦਲਵੀਰ ਗੋਲਡੀ ਨੇ ਇਸ ਜੁਆਇਨਿੰਗ ਤੋਂ ਬਾਅਦ ਚ ਕਿਹਾ ਕਿ ਸੀਐਮ ਸਾਹਿਬ ਦਾ ਵੱਡਪਣ ਮੈਨੂੰ ਸੀਐਮ ਸਾਹਿਬ ਦੇ ਵਡੱਪਣ ਨੇ ਮੈਨੂੰ ਜੁਆਇਨ ਕਰਵਾਇਆ, ਮੈਂ ਕਾਂਗਰਸ ਛੱਡੀ ਨਹੀਂ, ਇੱਕ ਤਰ੍ਹਾਂ ਦੇ ਨਾਲ ਮੈਨੂੰ ਕੱਢਿਆ ਗਿਆ। 2.5 ਸਾਲ ਗਾਇਬ ਰਹਿਣ ਵਾਲਿਆਂ ਨੂੰ ਟਿਕਟ ਮਿਲ ਗਈ। ਦਲਵੀਰ ਗੋਲਡੀ ਕਾਂਗਰਸ ਤੇ ਵਰਦੇ ਹੋਏ ਨਜ਼ਰ ਆਏ, ਮਿਹਨਤ ਕਰਨ ਵਾਲੇ ਖਾਲੀ ਰਹਿ ਗਏ। ਦਲਵੀਰ ਗੋਲਡੀ ਨੇ ਕਿਹਾ ਕਿ ਮਿਹਨਤ ਕਰਨ ਵਾਲੇ ਖਾਲੀ ਰਹਿ ਗਏ, ਗੱਲ ਟਿਕਟ ਦੀ ਨਹੀਂ, ਗੱਲ ਸਵੈਮਾਨ ਦੀ ਹੈ। ਮੇਰੇ ਖਿਲਾਫ ਬੋਲਣ ਵਾਲਿਆਂ ਨੂੰ ਪਿੱਠ ਦੇ ਵਿੱਚ ਟੱਕਰਾਂਗਾ। ਦਲਵੀਰ ਗੋਲਡੀ ਦੇ ਵੱਲੋਂ ਵੀ ਕਿਹਾ ਗਿਆ ਕਿ ਮੇਰੇ ਖਿਲਾਫ ਬੋਲਣ ਵਾਲਿਆਂ ਨੂੰ ਪਿੱਠ ਦੇ ਵਿੱਚ ਟੱਕਰਾਂਗਾ। ਗੋਲਡੀ ਨੇ ਦਰਅਸਲ ਕੱਲ੍ਹ ਹੀ ਕਾਂਗਰਸ ਤੋਂ ਅਸਤੀਫਾ ਦਿੱਤਾ ਸੀਗਾ। ਸੰਗਰੂਰ ਤੋਂ ਟਿਕਟ ਨਾ ਮਿਲਣ ਤੋਂ ਦਰਅਸਲ ਲਗਾਤਾਰ ਜੋ ਕਿ ਨਾਰਾਜ਼ ਚੱਲ ਰਹੇ ਸਨ, ਕਿਉਂਕਿ ਦਾਅਵੇਦਾਰ ਦਲਵੀਰ ਗੋਲਡੀ ਜ਼ਰੂਰ ਕਾਂਗਰਸ ਦੇ ਸੰਗਰੂਰ ਤੋਂ ਜਿਹੜੇ ਕਿ ਮੰਨੇ ਜਾ ਰਹੇ ਸਨ, ਪਰ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਦਲਵੀਰ ਗੋਲਡੀ ਦੀ ਜਿਹੜੀ ਕਿ ਨਾਰਾਜ਼ਗੀ ਨਜ਼ਰ ਆ ਰਹੀ ਸੀ ਤੇ ਆਖਰਕਾਰ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਸੋ ਮੈਂ ਪਹਿਲਾਂ ਵੀ ਦੱਸਿਆ ਹੈ, ਸਾਡੀ ਪਾਰਟੀ ਦੇ ਵਿੱਚ ਕੋਈ ਹਾਈ ਕਮਾਂਡ ਬੌਸ ਕਲਚਰ ਨਹੀਂ ਹੈਗਾ। ਕਲੈਕਟਿਵ ਡਿਸੀਜਨ ਲੈਂਦੇ ਹਾਂ ਅਸੀਂ, ਇੱਕ ਦੂਜੇ ਨੂੰ ਪੁੱਛ ਕੇ ਡਿਸੀਜਨ ਲੈਂਦੇ ਹਾਂ। ਔਰ ਯੂਥ ਦੀ ਇਸ ਵਕਤ ਬਹੁਤ ਵੱਡੀ ਜਿਹੜੀ ਇਹ ਲੋੜ ਹੈ ਕਿ ਪੋਲਿਟਿਕਸ 'ਚ ਆਵੇ, ਕਿਉਂਕਿ ਜੇ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਨੂੰ ਪ੍ਰਭਾਵਿਤ ਕਰਦੀ ਹੈ, ਤੁਹਾਡੇ ਚੁੱਲ੍ਹੇ ਤੇ ਅੱਜ ਕੀ ਪੱਕਣਾ ਹੈ ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਆਪਾਂ ਰਾਜਨੀਤੀ ਤੋਂ ਮੁੱਕਰਦੇ ਕਿਉਂ ਆ, ਭੱਜਦੇ ਕਿਉਂ ਆ, ਵਿੱਚ ਵੜੀਏ। ਉਹ ਅੰਗਰੇਜ਼ੀ ਦੇ ਇੱਕ ਰਾਈਟਰ ਨੇ ਲਿਖਿਆ ਹੋਇਆ ਕਿ ਜਿਹੜੀ ਰਾਜਨੀਤੀ ਹੈ ਡਰਟੀ ਗੇਮ ਕਿਉਂ ਹੈ, ਕਿ ਇਸ ਕਰਕੇ ਨਹੀਂ ਹੈਗੀ ਕਿ ਮਾੜੇ ਬੰਦੇ ਨੇ ਇੱਥੇ, ਇਸ ਕਰਕੇ ਹੈ ਕਿ ਚੰਗੇ ਬੰਦੇ ਘੱਟ ਨੇ, ਚੰਗੇ ਬੰਦਿਆਂ ਨੂੰ ਜਾਣ ਦੀ ਲੋੜ ਹੈ ਅੱਗੇ। ਜੋ ਚੰਗੇ ਆ ਜਾਣਗੇ ਆਟੋਮੈਟਿਕਲੀ, ਜੇ ਤੁਸੀਂ ਗੰਧਲਾ ਪਾਣੀ ਹੈ ਉਹ 'ਚ ਸਾਫ਼ ਪਾਣੀ ਪਾਓਗੇ, ਉਹ ਭਾਵੇਂ ਇੱਕਦਮ ਤਾਂ ਸਾਫ਼ ਨਹੀਂ ਹੁੰਦਾ ਪਰ ਗੰਧਲਾਪਣ ਤਾਂ ਘਟੂਗਾ ਨਾ। ਸੋ ਇਸ ਕਰਕੇ ਰਾਜਨੀਤੀ 'ਚ ਇਹੋ ਜਿਹੇ ਮੁੰਡੇ ਜਿਨ੍ਹਾਂ ਨੇ ਸੋਚਿਆ ਵੀ ਅਸੀਂ ਕੁਝ ਕਰਨਾ ਹੈ, ਪੜ੍ਹਾਈ ਵੇਲੇ ਵੀ ਉਹਨਾਂ ਨੇ ਆਪਣੇ ਆਪਣੇ ਸੰਸਥਾਵਾਂ 'ਚ ਕੰਮ ਕੀਤਾ ਤੇ ਆਪਣੇ ਹੱਕ ਮੰਗਣੇ ਆਉਂਦੇ ਨੇ, ਜੇ ਹੱਕ ਨਾ ਮਿਲਣ ਵਿਰੋਧ ਵੀ ਕਰਨਾ ਆਉਂਦਾ ਹੈ।
ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਇਹ ਵਾਅਦਾ ਕਰਦਾ, ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨਦੇਹੀ ਨਾਲ, ਹੁਣ ਸਾਰੀ ਉਮਰ ਤੁਹਾਡੀ ਝੋਲੀ 'ਚ ਆ, ਸਾਰੀ ਉਮਰ।
ਬਸ thank you.
ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ 5 ਸਾਲ ਹਾਰ ਰਹੀ ਸੀ ਤੇ ਜਿੰਨਾ ਟਾਈਮ ਮੈਂ ਉਹਨੂੰ ਜਿਤਾਇਆ ਨਹੀਂ, ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ। ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕਰੀ, ਮਿਹਨਤ ਕਰਕੇ, ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆ ਕਹੇਰੂ ਦਾ ਟੂਰਨਾਮੈਂਟ, ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ, ਸਾਰਿਆਂ ਦੇ ਵਿਚਾਲੇ ਖੜ ਕੇ ਕਿਹਾ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਮੈਂ ਐਜ਼ ਮੈਂਬਰ ਪਾਰਲੀਮੈਂਟ ਤੂੰ ਮੈਨੂੰ ਦੱਸ। ਤੇ ਇਹ ਜਿਹੜੀ ਅਪਣੱਤ ਆ, ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲ੍ਹੇ ਨੇ। ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ ਦੇਖੋ, ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ। ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਆਉਣਾ ਪੈਣਾ। ਤੇ ਇੱਧਰ ਦਰਵਾਜ਼ੇ ਖੁੱਲ੍ਹੇ ਨੇ, ਆਓ ਆਪਾਂ ਇਕੱਠੇ ਹੋਈਏ। ਤੇ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ ਆ, ਉਸ ਰੰਗਲੇ ਪੰਜਾਬ ਦੇ ਵਿੱਚ ਰੰਗ ਭਰੀਏ।
ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਪਾਲ ਸਿੰਘ ਖਹਿਰਾ ਤੇ ਵੀ ਤੰਜ ਕੱਸਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਬੀਜੇਪੀ ਹੋ ਸਕਦੀ ਹੈ ਖਹਿਰਾ ਦੀ ਅਗਲੀ ਪਾਰਟੀ। ਵੱਡੀ ਭਵਿੱਖਬਾਣੀ ਵੀ ਕਰ ਦਿੱਤੀ ਗਈ ਹੈ ਮੁੱਖ ਮੰਤਰੀ ਮਾਨ ਦੇ ਵੱਲੋਂ। ਸੀਐਮ ਨੇ ਕਿਹਾ ਕਿ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਖਹਿਰਾ, ਖਹਿਰਾ ਨਿੱਜੀ ਕੀੜਾ ਕੱਢ ਰਹੇ ਨੇ, ਖਹਿਰਾ ਨੂੰ ਬਹੁਤ ਕਾਹਲੀ ਹੈ ਕੁਝ ਬਣਨ ਦੀ। ਖਹਿਰਾ ਨੇ ਪਹਿਲਾਂ ਬਠਿੰਡਾ ਹਾਰ ਕੇ ਉੱਥੋਂ ਦੇ ਲੋਕਾਂ ਤੋਂ ਮਾਫੀ ਮੰਗੀ ਸੀ, ਹੁਣ ਸੰਗਰੂਰ ਦੇ ਲੋਕਾਂ ਤੋਂ ਮੰਗਣਗੇ। ਸੋ ਸੁਖਪਾਲ ਸਿੰਘ ਖਹਿਰਾ ਤੇ ਮੁੱਖ ਮੰਤਰੀ ਮਾਨ ਇਸ ਦੌਰਾਨ ਵਰਦੇ ਹੋਏ ਨਜ਼ਰ ਆਏ। ਇੱਥੋਂ ਤੱਕ ਮੁੱਖ ਮੰਤਰੀ ਮਾਨ ਨੇ ਭਵਿੱਖਬਾਣੀ ਕਰ ਦਿੱਤੀ ਕਿ ਬੀਜੇਪੀ ਖਹਿਰਾ ਦੀ ਅਗਲੀ ਪਾਰਟੀ ਹੋ ਸਕਦੀ ਹੈ।
ਸਾਡੀ ਪਾਰਟੀ ਚੋਂ ਤੋੜ ਕੇ ਲੈ ਗਏ ਬੰਦੇ, ਪਾਰਟੀ 'ਚ ਫੁੱਟ ਪਾ ਕੇ ਪਾਰਟੀ ਦਾ ਨਾਂ ਰੱਖਿਆ ਸੀ ਪੰਜਾਬੀ ਏਕਤਾ ਪਾਰਟੀ, ਏਕਤਾ ਤੋੜ ਕੇ ਗਏ ਸੀਗੇ, ਠੀਕ ਹੈ ਨਾ। ਸੋ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਮ ਦਾ ਸਾਡੀ ਪਾਰਟੀ ਜਿਹੜੀ ਹੈ ਜਾਂ ਮੇਰੀ ਸਰਕਾਰ ਜਿਹੜੀ ਹੈ, ਇਹ ਕੋਈ ਬੀਜੇਪੀ ਇੱਦਾਂ ਕਰ ਸਕਦੀ ਹੈ ਕਿ ਈਡੀ ਭੇਜ ਦਿਓ ਪਹਿਲਾਂ, ਫਿਰ ਜਾਂ ਤਾਂ ਇਲੈਕਟ੍ਰਿਕ ਬੌਂਡ ਦੇ ਦੇ ਜਾਂ ਪਾਰਟੀ ਸ਼ਾਮਲ ਹੋ ਜਾ। ਇਹ ਬੀਜੇਪੀ ਦਾ ਕਲਚਰ ਹੋ ਸਕਦਾ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸ਼ਾਇਦ ਖਹਿਰਾ ਸਾਹਿਬ ਅਗਲੀ, ਕਿਉਂਕਿ ਬੋਲੀ ਤਾਂ ਉਹਨਾਂ ਦੀ ਬੋਲ ਰਹੇ ਹੈ, ਇਹਦਾ ਮਤਲਬ ਅਗਲੀ ਪਾਰਟੀ ਉਹਨਾਂ ਦੀ ਫੁੱਲ ਵੀ ਹੋ ਸਕਦਾ ਹੈ ਕਮਲ ਦਾ। ਸੋ
ਤਾਂ ਉਧਰ ਸੁਖਪਾਲ ਸਿੰਘ ਖਹਿਰਾ ਨੇ ਇਲਜ਼ਾਮ ਲਗਾਇਆ ਕਿ ਦਲਵੀਰ ਗੋਲਡੀ ਨੂੰ ਵਿਜੀਲੈਂਸ ਦਾ ਡਰਾਵਾ ਦੇ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ, ਜਦਕਿ ਸੀਐਮ ਮਾਨ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਔਰ ਗੋਲਡੀ ਮੁਤਲਕ ਇਹ ਖਬਰ ਆਈ ਹੈ ਮੈਨੂੰ ਪਹਿਲਾਂ ਵੀ ਪਤਾ ਸੀਗਾ ਕਿ ਉਹਦੇ ਤੇ ਪ੍ਰੈਸ਼ਰ ਪੈ ਰਿਹਾ ਵਾ। ਭਗਵੰਤ ਮਾਨ ਨੇ ਉਹਦੀਆਂ ਮਲਟੀਪਲ ਵਿਜੀਲੈਂਸ ਇਨਕੁਆਇਰੀਆਂ ਖੋਲੀਆਂ ਹੋਈਆਂ। ਕੁਝ ਜਿਮ ਜਿਹੜੇ ਖਰੀਦੇ ਗਏ ਉਹਦੇ ਸਮੇਂ ਦੇ ਵਿੱਚ ਕਾਂਗਰਸ ਰਾਜ ਵਿੱਚ, ਜਿਹੜੇ ਜਿਮ ਦੀ ਅਸਲ ਕੀਮਤ 70-75 ਹਜ਼ਾਰ ਸੀਗਾ, ਉਹ ਸ਼ਾਇਦ 1.75, 2 ਲੱਖ ਰੁਪਏ ਦੇ ਲਿਆਂਦੇ ਗਏ। ਮੈਨੂੰ ਇਲਾਕੇ ਦੇ ਲੋਕਾਂ ਨੇ ਨੋਟਿਸ ਭੇਜੇ, ਮੇਰੇ ਫੋਨ 'ਚ ਨੇ। ਘੱਟੋ ਘੱਟ 50 ਸਰਪੰਚਾਂ ਨੂੰ ਬੁਲਾ ਕੇ ਵਿਜੀਲੈਂਸ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ। ਔਰ ਇਹ ਦੂਸਰਾ ਕਿ ਇੱਕ ਇਹਨਾਂ ਨੇ ਇੰਟਰਲੌਕ ਟਾਈਲ ਦੀ ਫੈਕਟਰੀ ਲਾ ਲਈ ਸੀ ਆਪਣੀ, ਔਰ ਸਾਰੇ ਬੀਡੀਓਜ਼ ਨੂੰ ਤੇ ਸਾਰੀਆਂ ਪੰਚਾਇਤਾਂ ਨੂੰ ਧੱਕੇ ਨਾਲ ਗੋਲਡੀ ਆਪਣੇ ਪਰਿਵਾਰ ਦੀਆਂ ਟਾਈਲਾਂ ਭੇਜਦਾ ਸੀ। ਕੋਈ ਜ਼ਾਤੀ ਗੱਲ ਕਹਿਣ ਵਾਲੀ ਨਹੀਂ ਕਿ ਮੈਂ ਕਹਿਣਾ ਵੀ ਨਹੀਂ ਚਾਹੁੰਦਾ। ਉਹ ਉਹਦੀ ਇੱਛਾ ਵਾ, ਉਸ ਨੂੰ ਮੇਰਾ ਕਿ ਸ਼ੁਭ ਕਾਮਨਾਵਾਂ ਕਿ ਤੂੰ ਜਾ ਕੇ ਜਿਹੜਾ ਝਾੜੂ ਦੇ ਨਾਲ ਮਿਲਿਆ, ਪਰ ਯਾਦ ਰਹੇ ਇਹ ਖੰਜਰ ਮਾਰਨ ਵਾਲੀ ਪਾਰਟੀ ਹੈ ਤੇ ਬਚਣਾ ਗੋਲਡੀ ਤੂੰ ਵੀ ਨਹੀਂਗਾ। ਤੇ ਥੋੜੇ ਦੇਰ ਬਾਅਦ ਤੁਸੀਂ ਇਹ ਕਹਿਣਾ ਆਣ ਕੇ ਕਿ ਅਸੀਂ ਵਾਪਸ ਕਾਂਗਰਸ ਵਿੱਚ ਆਉਣਾ ਚਾਹੁੰਦੇ ਆ। ਮੈਨੂੰ ਪਤਾ ਤੁਹਾਨੂੰ ਡਰਾ ਕੇ ਧਮਕਾ ਕੇ ਲੈ ਕੇ ਗਏ ਨੇ।
ਅਫਵਾਹਾਂ ਨੇ, ਕੋਈ ਕਿਸੇ ਕਿਸਮ ਦਾ ਨਾ ਤਾਂ ਗੋਲਡੀ ਤੇ ਕੋਈ ਇਲਜ਼ਾਮ ਹੈ, ਨਾ ਹੀ ਕੋਈ ਜੇ ਇਲਜ਼ਾਮ ਹੁੰਦਾ ਅਸੀਂ ਹੁਣ ਤੱਕ ਤਾਂ ਅਸੀਂ ਆਪਣੇ ਵਾਲਿਆਂ ਦੇ ਵੀ ਚੈੱਕ ਕਰ ਲਏ, ਸਾਡੇ ਤਿੰਨ ਤਿੰਨ ਬੰਦਿਆਂ ਤੇ ਇਲਜ਼ਾਮ ਲੱਗੇ ਤੇ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ। ਸੋ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਨਾ ਇਨਫੋਰਮੇਸ਼ਨ ਹੈ ਤੇ ਨਾ ਹੀ ਲਾਲਚ ਜਾਂ ਕੋਈ ਡਰਾਵਾ।
ਚਲੋ ਕਰਾਂਗੇ ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਦਾ। ਮੁਲਜ਼ਮ ਅਨੁਜ ਥਾਪਨ ਨੇ ਖੁਦਕੁਸ਼ੀ ਕਰ ਲਈ ਹੈ। ਪੁਲਿਸ ਹਿਰਾਸਤ ਦੇ ਵਿੱਚ ਉਸਨੇ ਆਪਣੀ ਜਾਨ ਦੇ ਦਿੱਤੀ। ਬਾਥਰੂਮ ਦੇ ਵਿੱਚ ਫਾਹਾ ਲਗਾ ਕੇ ਉਸਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਅਨੁਜ ਥਾਪਨ ਜੋ ਕਿ ਅਬੋਹਰ ਦਾ ਰਹਿਣ ਵਾਲਾ ਸੀਗਾ, ਮੁਲਜ਼ਮ ਅਨੁਜ ਥਾਪਨ ਤੇ ਹਥਿਆਰ ਮੁਹੱਈਆ ਕਰਵਾਉਣ ਦੇ ਇਲਜ਼ਾਮ ਨੇ। 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਮੁੰਬਈ ਸਥਿਤ ਘਰ ਤੇ ਦਰਅਸਲ ਫਾਇਰਿੰਗ ਹੋਈ ਸੀ। ਉਸ ਤੋਂ ਬਾਅਦ ਚੈੱਕ ਕਰਕੇ ਸਾਰੇ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇਸ ਦੇ ਨਾਲ ਹੀ ਸਿੱਧੇ ਤੌਰ ਤੇ ਜਿਹੜੇ ਕਿ ਤਾਰ ਹੈ ਅਨੁਜ ਥਾਪਨ ਦੇ ਨਾਲ ਜੁੜਦੇ, ਜਿਸ ਨੂੰ ਕਿ ਪਿਛਲੇ ਦਿਨੀ ਜਿਹੜਾ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਜੋ ਕਿ ਪੁਲਿਸ ਹਿਰਾਸਤ ਦੇ ਵਿੱਚ ਸੀਗਾ ਤੇ ਪੁਲਿਸ ਹਿਰਾਸਤ ਦੇ ਦੌਰਾਨ ਹੀ ਅਨੁਜ ਥਾਪਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਹਾਲਾਂਕਿ ਜ਼ਰੂਰ ਇਹ ਵੱਡਾ ਸਵਾਲ ਵੀ ਬਣਦਾ ਹੈ ਕਿ ਉਹ ਮੁਲਜ਼ਮ ਜਿਹੜਾ ਕਿ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਮਾਮਲੇ ਦੇ ਵਿੱਚ ਨਾਮਜ਼ਦ ਸੀਗਾ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਦੇ ਵੱਲੋਂ ਹੀ ਖੁਦਕੁਸ਼ੀ ਕਰ ਲਈ ਗਈ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਤੇ ਇਹ ਵੀ ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਦਈਏ ਕਿ ਹੁਣ ਪੂਰੇ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਜਾਂਚ ਕੀਤੀ ਜਾਵੇਗੀ, ਕਿਉਂ ਤੋ ਸੀਆਈਡੀ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਕੀਤੀ ਜਾਵੇਗੀ, ਕਿਉਂਕਿ ਸਿੱਧੇ ਤੌਰ ਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਜੇਕਰ ਪੁਲਿਸ ਹਿਰਾਸਤ ਦੇ ਵਿੱਚ ਕੋਈ ਮੁਲਜ਼ਮ ਹੈ, ਗੰਭੀਰ ਅਪਰਾਧ ਉਸ ਦੇ ਵੱਲੋਂ ਕੀਤਾ ਗਿਆ ਤੇ ਇਸ ਤਰੀਕੇ ਦੇ ਨਾਲ ਪੁਲਿਸ ਹਿਰਾਸਤ ਦੇ ਵਿੱਚ ਖੁਦਕੁਸ਼ੀ ਕਰ ਲਈ ਜਾਵੇ, ਤਾਂ ਹੁਣ ਸੀਆਈਡੀ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਵੇਗੀ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਆਖਰਕਾਰ ਕਿੱਥੇ ਕੋਈ ਕਮੀ ਰਹੀ ਹੈ, ਕਿੱਥੇ ਕੋਈ ਲਾਪਰਵਾਹੀ ਰਹੀ ਹੈ, ਜਿਸ ਦੇ ਚੱਲਦਿਆਂ ਪੁਲਿਸ ਹਿਰਾਸਤ ਦੇ ਵਿੱਚ ਹੀ ਅਨੁਜ ਥਾਪਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਮੁੰਬਈ ਸਥਿਤ ਘਰ ਤੇ ਫਾਇਰਿੰਗ ਹੁੰਦੀ ਹੈ। ਉਸ ਤੋਂ ਬਾਅਦ ਚ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਲਗਾਤਾਰ ਜਾਂਚ ਨੂੰ ਅੱਗੇ ਵਧਾਇਆ ਜਾਂਦਾ ਹੈ, ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਦੇ ਵਿੱਚ ਹਥਿਆਰ ਸਪਲਾਈ ਕਿਸੇ ਵੱਲੋਂ ਕੀਤੇ ਜਾਂਦੇ ਨੇ, ਮਦਦ ਕੀਤੀ ਜਾਂਦੀ ਹੈ ਤੇ ਉਹਨਾਂ ਦੀ ਵੀ ਗ੍ਰਿਫਤਾਰੀ ਹੁੰਦੀ ਹੈ ਤੇ ਉਹਨਾਂ ਦੇ ਵਿੱਚ ਹੀ ਨਾਮ ਸੀਗਾ ਅਨੁਜ ਥਾਪਨ। ਦਰਅਸਲ ਇਹਨਾਂ ਸਾਰੇ ਮੁਲਜ਼ਮਾਂ ਤੇ ਮਕੋਕਾ ਦੇ ਤਹਿਤ ਪਿਛਲੇ ਦਿਨੀ ਪੂਰੀ ਕਾਰਵਾਈ ਕੀਤੀ ਗਈ ਸੀ। ਉਸ ਤੋਂ ਬਾਅਦ ਪੁਲਿਸ ਹਿਰਾਸਤ ਦੇ ਵਿੱਚ ਮੁਲਜ਼ਮ ਸੀਗਾ ਤੇ ਪੁਲਿਸ ਹਿਰਾਸਤ ਦੇ ਦੌਰਾਨ ਹੀ ਅਨੁਜ ਥਾਪਨ ਦੇ ਵੱਲੋਂ ਆਪਣੀ ਜਾਨ ਦੇ ਦਿੱਤੀ ਜਾਂਦੀ ਹੈ, ਖੁਦਕੁਸ਼ੀ ਕਰ ਲਈ ਜਾਂਦੀ ਹੈ। ਤੇ ਹੁਣ ਇਸ ਪੂਰੇ ਕੇਸ ਦੇ ਵਿੱਚ ਸੀਆਈਡੀ ਦੇ ਵੱਲੋਂ ਜਾਂਚ ਵੀ ਕੀਤੀ ਜਾਵੇਗੀ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਆਖਰਕਾਰ ਕੀ ਅਜਿਹੀ ਵਜ੍ਹਾ ਰਹੀ ਜਾਂ ਕਿੱਥੇ ਕੋਈ ਲਾਪਰਵਾਹੀ ਰਹੀ ਕਿ ਜਿਸ ਦੇ ਚੱਲਦਿਆਂ ਪੁਲਿਸ ਹਿਰਾਸਤ ਦੇ ਵਿੱਚ ਅਨੁਜ ਥਾਪਨ ਨੇ ਆਪਣੀ ਜਾਨ ਦੇ ਦਿੱਤੀ। ਕਿਉਂਕਿ ਜਦੋਂ ਕੋਈ ਵੱਡਾ ਕੇਸ ਹੁੰਦਾ ਹੈ, ਉਸ ਕੇਸ ਦੇ ਵਿੱਚ ਜਿਹੜੇ ਮੁਲਜ਼ਮ ਗ੍ਰਿਫਤਾਰ ਹੁੰਦੇ ਨੇ, ਕੜੀ ਦੇ ਨਾਲ ਕੜੀ ਜੁੜਦੀ ਹੈ, ਤਾਂ ਹੀ ਜਿਹੜਾ ਕਿ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ ਬਿਲਕੁਲ ਐਂਡ ਤੱਕ ਪਹੁੰਚਿਆ ਜਾ ਸਕਦਾ ਹੈ, ਅਸਲ ਖੁਲਾਸਾ ਉਸ ਵਾਰਦਾਤ ਦੇ ਵਿੱਚ ਹੋ ਸਕਦਾ। ਤੇ ਜੇਕਰ ਕਿਸੇ ਮੁਲਜ਼ਮ ਦੇ ਵੱਲੋਂ ਆਪਣੀ ਜਾਨ ਦੇ ਦਿੱਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਉਸ ਕੇਸ ਦੇ ਵਿੱਚ ਜਾਂਚ ਦੇ ਵਿੱਚ ਇੱਕ ਵੱਡੀ ਰੁਕਾਵਟ ਵੀ ਪੈਦਾ ਹੋ ਜਾਂਦੀ ਹੈ ਕਿ ਪਤਾ ਨਹੀਂ ਹੋਰ ਕਿੰਨੇ ਉਸ ਦੇ ਕੋਲ ਰਾਜ਼ ਸਨ, ਹੋਰ ਕਈ ਗੱਲਾਂ ਦਾ ਜਿਹੜਾ ਕਿ ਖੁਲਾਸਾ ਹੋ ਸਕਦਾ ਸੀਗਾ, ਪਰ ਇਸ ਦੇ ਵਿਚਾਲੇ ਉਸ ਮੁਲਜ਼ਮ ਦੇ ਵੱਲੋਂ ਜਿਹੜਾ ਕਿ ਪੁਲਿਸ ਹਿਰਾਸਤ ਦੇ ਵਿੱਚ ਆਪਣੀ ਜਾਨ ਦੇ ਦਿੱਤੀ ਗਈ, ਇਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਤੇ ਹੁਣ ਸੀਆਈਡੀ ਦੇ ਵੱਲੋਂ ਇਸ ਪੂਰੇ ਕੇਸ ਦੇ ਵਿੱਚ ਜਾਂਚ ਵੀ ਕੀਤੀ ਜਾਵੇਗੀ। ਸੋ ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਨਾਲ ਜੁੜੀ ਹੋਈ ਦਰਅਸਲ ਇਹ ਵੱਡੀ ਖਬਰ ਹੈ ਕਿ ਮੁਲਜ਼ਮ ਅਨੁਜ ਥਾਪਨ ਨੇ ਖੁਦਕੁਸ਼ੀ ਕਰ ਲਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਰਾਏ ਜੁੜੇ ਹੋਏ ਨੇ। अमित, क्या कुछ जानकारी, अब ये भी जानकारी सामने आ रही है कि सीआईडी की तरफ से पूरे मामले की जांच की जाएगी, क्या कुछ जानकारी?
देखिए, निश्चित रूप से अनुज थापन ने टॉयलेट में चादर के टुकड़े से आत्महत्या की और आरोपी थापन को दोपहर 12:30 बजे जीटी अस्पताल ले जाया गया और आरोपी अनुज थापन की जीटी अस्पताल में इलाज के दौरान मौत हुई। इस कस्टडी में हुई मौत की जांच स्टेट सीआईडी को दी जाएगी। बता दें कि रात को पुलिस ओढ़ने के लिए जो चादर देती है, अनुज ने उसी के टुकड़े से जो है फांसी लगाकर जो सुसाइड किया और इस मामले में दक्षिण मुंबई के आजाद मैदान दुर्घटना से मौत का मामला दर्ज किया गया है। पुलिस ने बताया कि थापन मूल रूप से पंजाब का रहने वाला था और उसे सोनू कुमार बिश्नोई के साथ कथित तौर पर शूटर सागर पाल और विक्की गुप्ता को हथियारों की आपूर्ति करने के मामले में जो है गिरफ्तार किया गया था।
ਜੀ, अमित, अब तक क्या कुछ साफ हो पाया? हालांकि सवाल जरूर खड़े हो रहे हैं कि कैसे पुलिस हिरासत में अनुज थापन की तरफ से सुसाइड कर लिया जाता है। अब तक क्या कुछ साफ हुआ है?
देखिए, एक ही चीज साफ हो पाई है कि उसने जो है 11 से 12 बजे के दरमियान जो है टॉयलेट में चादर के टुकड़े से जो है आत्महत्या की है उसने। और इस पूरे मामले की जांच जो है स्टेट सीआईडी कर रही है। आजाद मैदान पुलिस स्टेशन में एडीआर का मामला दर्ज किया गया है। और अब सवाल ये खड़ा होता है कि हथियार सप्लाई किया था और ये दोनों डायरेक्ट टच में थे जो है लॉरेंस बिश्नोई गैंग से, और ये दोनों ही शूटरों को निर्देश भी दे रहे थे। मोबाइल फोन पे कई कॉल रिकॉर्डिंग भी इसके जो है क्राइम ब्रांच को मिले हैं। तो जो दो महत्वपूर्ण जो है मुलजिम इस पूरे मामले में से एक ने आत्महत्या कर ली, तो कहीं ना कहीं इसका इफेक्ट जो है वो केस पर भी पड़ेगा और पुलिस की जांच पे सवालिया निशान भी खड़ा हो रहा है, क्योंकि ये जो लॉकअप, जिस लॉकअप में ये था, ये लॉकअप जो है मुंबई पुलिस कमिश्नरेट दफ्तर में ही बना हुआ है।
जी।
तो जब मुंबई पुलिस कमिश्नरेट दफ्तर के लॉकर में इस तरह की चीजें हो सकती हैं तो आप समझ सकते हैं कि मुंबई पुलिस की कार्यप्रणाली किस प्रकार की होगी। और इस इंसिडेंट ने निश्चित तौर पर उनकी कार्यप्रणाली पे जो सवालिया निशान खड़ा हो गया है।
अमित, जिस लॉकअप में अनुज थापन की तरफ से सुसाइड किया गया, क्या बाकी आरोपियों की बात की जाए तो क्या वो भी वहां पे थे, वहां पे ही पुलिस हिरासत में थे?
देखिए, इसमें जो 4 आरोपी गिरफ्तार हैं उसमें से 3 आरोपी जो है 8 मई तक पुलिस कस्टडी में हैं, जिसमें से जो है जो विक्की था, सागर था और ये तीनों जो है पुलिस कस्टडी में है और अलग-अलग लॉकअप में क्राइम ब्रांच के हैं। लेकिन ये जो अलग-अलग लॉकअप भी है, ये तीनों ही लॉकअप जो है मुंबई पुलिस कमिश्नरेट के दफ्तर में ही है।
जी।
तो यही बताया जा रहा है पुलिस की तरफ से कि टॉयलेट में चादर के टुकड़े से जो है इसने आत्महत्या की है अपने आप को लटका के। और उसके बाद से जो है जैसी खबर आई 12:30 बजे करीब इसे नजदीकी जीटी अस्पताल ले जाया गया, जहां चेकिंग के दौरान ही डॉक्टर ने इसे मृत घोषित कर दिया। अब इस पूरे मामले की जांच कर रही है, लेकिन कहीं ना कहीं सबसे बड़ा सवाल क्या है कि इसके आत्महत्या करने से इस केस से बहुत बड़ा असर पड़ेगा, क्योंकि इन दोनों ने ही कबूल किया था कि ये डायरेक्ट जो है हथियार देने आए थे, पैसों का ट्रांजेक्शन भी इन्होंने ही किया था।
जी। ठीक है जी। ਜੀ ਜੀ ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਮੁਲਜ਼ਮ ਅਨੁਜ ਥਾਪਨ ਨੇ ਪੁਲਿਸ ਹਿਰਾਸਤ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ, ਜਿਸ ਨੂੰ ਲੈ ਕੇ ਹੁਣ ਕਈ ਸਵਾਲ ਵੀ ਖੜੇ ਹੋ ਰਹੇ ਨੇ ਤੇ ਪੂਰੇ ਮਾਮਲੇ ਦੇ ਵਿੱਚ ਹੁਣ ਸੀਆਈਡੀ ਦੇ ਵੱਲੋਂ ਜਾਂਚ ਵੀ ਕੀਤੀ ਜਾਵੇਗੀ।